ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਦ ਮੰਤਰੀ ਬਲਜੀਤ ਕੌਰ ਪਹੁੰਚੇ ਤਾਂ ਉੱਥੇ ਬੀਬੀ ਨੂੰ ਕਿਹਾ ਕਿ ਚਲੋ ਤੁਹਾਨੂੰ ਲੈ ਜਾਂਦੇ ਹਾਂ, ਲੇਕਿਨ ਬੀਬੀ ਕਹਿੰਦੀ ਮੈਂ ਆਪਣਾ ਸਮਾਨ ਛੱਡ ਕੇ ਕਿੱਥੇ ਚਲੀ ਜਾਵਾਂ, ਮੇਰਾ ਸਾਰਾ ਕੁਝ ਹੜ੍ਹ ਚੁੱਕਾ, ਲੇਕਿਨ ਜੋ ਬਚਿਆ ਏ ਉਹ ਵੀ ਜੇ ਕੋਈ ਚੋਰੀ ਕਰਕੇ ਲੈ ਗਿਆ ਤਾਂ ਕੀ ਬਣੂ। ਇਹ ਗੱਲ ਵੀ ਬੀਬੀ ਨੇ ਹੱਸਦੇ ਹੱਸਦੇ ਹੀ ਕਹੀ। Dr Baljit Kaur ਵੀ ਬੀਬੀ ਦੀ ਗੱਲ ਸੁਣ ਹੈਰਾਨ ਹੋ ਗਏ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿਵੇਂ ਆ?
ਵਾਹ ਬੇਟਾ, ਵਾਹ, ਠੀਕ ਹੈ।
ਹੈਂ? ਠੀਕ ਹੈ।
ਹਾਂ।
ਤੇ ਇੱਥੇ ਬੈਠੇ ਹੋ ਖੁੱਲੇ ਚ, ਸਕੂਲ ਚ ਲੈ ਜਾਂਦੇ ਆ?
ਬੇਟਾ, ਕਿਵੇਂ ਜਾਈਏ? ਵਡੇਰੇ ਬਜ਼ੁਰਗ, ਨਹੀਂ ਗਿਆ ਜਾਂਦਾ। ਮਾਲਾ ਵਿਖਾ ਬੰਨਾ ਖੜਾ ਹੈ, ਕੋਈ ਪਿੰਡ ਲੈ ਗਿਆ ਹੈ। ਕੋਈ ਸਮਾ
ਹਾਂ, ਨਹੀਂ ਉਹ ਤਾਂ ਨਾਲ ਹੀ ਹੈ ਸਕੂਲ ਤਾਂ, ਕਿਹੜਾ ਬਾਹਲੀ ਦੂਰ ਹੈ।
ਉਹ ਉਹ ਬਾਹਲੀ ਦੂਰ ਨਹੀਂ, ਉਹਦੇ ਬੇਟਾ ਤੁਰਿਆ ਜਾਂਦਾ ਵੀ ਹੱਥ ਵਡੇਰਿਆਂ ਤੋਂ।
ਤੁਰਿਆ ਨਹੀਂ ਜਾਂਦਾ, ਉਹ ਤਾਂ ਸਾਡੀ ਟੀਮ ਲੈ ਜੂਗੀ।
ਹਾਂ, ਉਹ ਜਾਂਦੇ ਰਹੇ ਨਾ। ਇੱਥੇ ਜਿਹੜਾ ਆਪਣਾ ਸਮਾਨ ਵਿੱਚੇ ਅਜੇ ਪਿਆ ਬੇਟਾ, ਵੀ ਇੱਥੇ ਵੀ ਸਾਡੇ ਵਡੇਰੇ ਵੀ।
ਹੂੰ। ਸਮਾਨ ਤੋਂ ਡਰ ਲੱਗਦਾ ਵੀ ਸਮਾਨ ਨਾ ਚੋਰੀ ਹੋ ਜਾਏ।
ਹਾਂ ਹਾਂ ਵੀ ਕੋਈ ਚੋਰ ਨਾ ਪੈ ਜਾਏ ਉੱਥੇ। ਆਪਣੀਆਂ ਫਰਿੱਜਾਂ, ਮੰਜੇ, ਬੇਟਾ ਕੀ ਕੀ ਚਾਹੀਏ ਆ।
ਨਹੀਂ ਤੇ ਫਿਰ ਹੁਣ ਜੇ ਮੀਂਹ ਆ ਗਿਆ ਰਾਤ ਨੂੰ ਫੇਰ?
ਕੀ ਮੀਂਹ ਆ ਗਿਆ ਤਾਂ ਇੱਥੇ ਬਹਿ ਰਵਾਂਗੇ ਤੇ ਉਹ ਤਰਪਾਲ ਹੀ ਕੀਤੀ ਰੱਖਾਂਗੇ ਅੱਗੇ ਦੀ ਤਕਰੀਬਨ।
ਫਿਰ ਇੱਥੇ ਤਰਪਾਲ 'ਚ ਹੀ ਬਹਿਣਾ, ਤਰਪਾਲ 'ਚ ਹੀ ਬਹਿਣਾ ਮਾਤਾ।
ਆਹੋ।
ਤੇ ਰੋਟੀ ਪਾਣੀ ਮਿਲਿਆ ਕਿ ਨਾ?
ਹਾਂ, ਸਾਰਾ ਕੁਝ ਮਿਲੇਗਾ ਇੱਥੇ ਆਪਾਂ ਨੂੰ ਬੈਠਿਆਂ ਨੂੰ, ਮਿਲੇ ਕਿਵੇਂ ਆ ਹੀ ਜਾਂਦਾ ਹੈ।
ਆ ਹੀ ਜਾਂਦਾ ਰੋਟੀ ਪਾਣੀ? ਤੇ ਹੋਰ ਪਸ਼ੂਆਂ ਦੀ ਖੁਰਾਕ?
ਉਹ ਵੀ ਆਈ ਜਾਂਦੀ।
ਆ ਹੀ ਜਾਂਦੀ ਹੈ।
ਹਾਂ ਹਾਂ,
ਮਾਤਾ, ਮੈਨੂੰ ਪਛਾਣਿਆ ਕਿ ਨਹੀਂ? ਪਛਾਣਿਆ ਕਿ ਨਹੀਂ?
ਪਛਾਣਾ
ਪਿਛਲੇ ਹੜ੍ਹ 'ਚ ਮੈਂ ਲਿਆਂਦਾ ਸੀ ਚੱਕ ਕੇ।
ਸੌਣਾ ਮੈਨੂੰ ਪਤਾ ਹੈ।
ਸਾਵਣਾ ਪਤਾ ਹੈ, ਸਾਵਣਾ।
ਮੇਰੀ ਗੱਲ ਸਮਝਦਾ ਹੈ।
ਹਾਂਜੀ।
ਤੇਰੇ ਟੱਬਰ ਨੂੰ ਜਾਣਨੀ ਆ, ਤੇਰੇ ਸਾਹਬਰਿਆਂ ਨੂੰ ਜਾਣਨੀ ਆ। ਕਰਨ ਨੱਥ ਮੱਲ ਕੇ ਸੁਣਾਈ, ਨੱਥ ਮੱਲ ਦੇ ਨਾਲ ਮੇਰੇ ਪਿਓ ਪੱਗ ਵਟਾਈ ਵੀ ਸੁੰਦਰ ਸਿੰਘ। ਹਾਂ, ਮੈਂ ਸਭ ਨੂੰ ਜਾਣਨੀ।
ਫਿਰ ਤਾਂ ਮੇਰਾ ਪਰਿਵਾਰ ਹੀ ਆ ਤੁਸੀਂ ਸਾਰੇ।
ਮਾਤਾ ਨੂੰ ਸਾਰਾ ਸਾਰਾ ਤੁਹਾਡਾ ਹੀ ਪਰਿਵਾਰ ਹੈ।
ਹਾਂ, ਸਭ ਨੂੰ ਜਾਣਨੀ ਆ ਬੇਟਾ, ਐਵੇਂ ਨਹੀਂ ਆ।
ਕਿੰਨੇ ਜਣੇ ਬੈਠੇ ਇੱਥੇ?
ਇੱਥੇ ਇੱਥੇ ਆਪਣੇ ਤਿੰਨ ਘਰ।
ਹੂੰ, ਤਿੰਨ ਘਰ ਬੈਠੇ ਆ।
ਨਹੀਂ, ਇੱਕ ਮਿੰਟ, ਇੱਕ ਮਿੰਟ ਮਾਤਾ।
ਅੱਛਾ, ਆ ਜਾ ਫਿਰ ਮਾਤਾ।
ਮੇਰੀ ਮਾਤਾ, ਗੱਲ ਸੁਣ ਮੇਰੀ। ਇਹ ਚਾਚੀ ਰੀਰਾਂ ਦੇ ਹੈਗੇ ਨੇ ਪਿੰਡ, ਇਹਨਾਂ ਨੂੰ ਪਿੰਡ ਮਿਲੇਗਾ, ਫਿਰ ਸਾਰਾ ਅਸੀਂ ਤੇ ਪੂਰਾ ਨਹੀਂ ਕਰ ਸਕਦੇ।
ਹਾਂ, ਚੰਗਾ ਚੰਗਾ ਚੰਗਾ,
ਆ ਦੇ ਦਿਓ।
ਜਿੰਨਾ
ਤੇ ਕਹਿ ਦਿਓ ਬੇਟਾ, ਜਿਵੇਂ ਆਖੂ ਉਵੇਂ ਆਪਾਂ ਕਿਹਾ।
ਇਹ ਮਾਤਾ ਨਹੀਂ ਆ ਤੋ ਤੁਸੀਂ ਆਦਾ ਫੜੋ ਖਾਂ।
ਹਾਂ
ਚੱਲ ਤੂੰ ਚੱਲ, ਕੋਈ ਨਹੀਂ ਮਾਤਾ ਇਹਦਾ।
ਤੁਸੀਂ ਆਪ ਦਾ ਫੜੋ, ਜਿਹੜੀ ਨੋ ਆਨੇ ਪਿੰਡ ਰਹਿੰਦੇ ਨੇ।
ਹਾਂ, ਤੇ ਫਿਰ ਅਹ, ਮੇਰੀ ਗੱਲ ਸੁਣੋ, ਇੱਥੇ ਮੱਛਰਦਾਨੀ ਵਾਲਾ ਵੀ ਦੇ ਦਿਓ ਨਾ ਫਿਰ, ਓਪਨ ਚ ਬੈਠੇ ਹੋਏ ਆ।
ਹੂੰ ਹਾਂ
ਆ ਗਈ ਆ। ਅੱਛਾ,
ਚਲੋ ਵਾਪਸੀ ਦੇ ਦਾਂਗੇ ਨਾ।
ਹਾਂ।
ਤੇ ਉਹ ਲਾ ਕੇ ਫੇਰ ਸੌਣਾ, ਨਹੀਂ ਤਾਂ ਬਿਮਾਰ ਹੋ ਜਾਏਗੀ।
ਉਹ ਨਹੀਂ ਉਹਨੇ ਅੱਗੇ ਤੇਰੇ ਬਾਪੂ ਘਰੇ ਢਿੱਲਾ ਪਿਆ ਏ।
ਮਾਤਾ, ਇੱਥੇ ਆਪਣੇ ਸਕੂਲ ਵਿੱਚ ਇੱਥੇ ਇੱਥੇ ਪਹੁੰਚ ਸਕਦੇ ਨੇ।
ਢਿੱਲਾ ਫਿਰ ਹੋਰ ਢਿੱਲਾ ਕਰ ਲੇਂਗੀ ਤੂੰ।
ਨਹੀਂ, ਆਪਾਂ ਉਹਦਾ ਇਲਾਜ ਕਰਾਵਾਂਗੇ ਕਿ ਬਾਪੂ ਢਿੱਲਾ, ਅੱਗੇ ਆਪਰੇਸ਼ਨ ਕਰਾਇਆ।
ਘਬਰਾਉਂਦੀ ਨਹੀਂ ਮਾਤਾ?
ਨਾ ਨਾ, ਹਾਂ, ਕੁਛ ਨਹੀਂ ਆਪਾਂ ਕਦੇ ਨਾ ਹੁਣ ਨੂੰ ਪਤਾ ਮੇਰਾ।
ਨਾ, ਚੱਲ ਵਧੀਆ ਵਧੀਆ ਵਧੀਆ। ਹੂੰ
ਐਡੇ ਤਾਰੂ ਪਾਣੀ ਚ ਇਸ ਮੇਰਾ ਸਮਾਨ ਕੱਢ ਲਿਆਂਦਾ।
ਹੂੰ
ਮੈਂ ਪਾਣੀ ਦੇ ਵਿੱਚ ਮੇਰੀ ਮੰਜੀ ਪਈ ਹੋਈ ਓ।
ਹੂੰ।
ਮੈਂ ਕਿਹਾ
ਮਾਤਾ ਜੀ, ਉੱਥੇ ਤੁਹਾਨੂੰ ਜੇ ਸਕੂਲ ਚ ਲੈ ਚਲੀ ਆਪਣੇ ਨੂਰ ਸ਼ਾਲੇ ਤੇ ਉਹ ਸਮਾਨ ਲੈ ਚਲੋ ਤੇ ਚੱਲਦੇ ਰਹੋਗੇ?
ਹਾਂ, ਉਹ ਬਲੂ ਉਹ ਕਰੇ
ਇੱਥੇ ਸਕੂਲ ਤੱਕ ਤਾਂ ਚੱਲਦੇ ਰਹੋ।
ਹਾਂ, ਸਮਾਨ ਵੀ ਲੈ ਜਾਂਦੇ ਨਾਲ।
ਤੇ ਜ- ਜਿਹੜੇ ਸਮਾਨ ਆਪਣਾ ਪਾਰ ਪਿਆ ਉਹ।
ਉੱਥੇ ਅਸੀਂ ਨਾ ਇੱਥੇ ਰਾਤੀ ਰਹਿੰਦੇ ਨਾ, ਹਰ ਰੋਜ਼ ਅਨਾਊਂਸਮੈਂਟ ਕਰਨੇ ਚੋਰਾਂ ਚੋਰਾਂ ਤੋਂ ਸਾਰੇ, ਮੈਂ ਆਪ ਹੀ ਇੱਥੇ ਰਹਿਣਾ।
ਹੂੰ ਆ ਬਾਹ ਉੱਥੇ ਆਪਣੀਆਂ ਫਰਿੱਜਾਂ ਪਈਆਂ ਨੇ, ਸਾਰਾ ਕੁਛ ਪਿਆ। ਕੀ
ਮਾ
ਸਾਰਿਆਂ ਨੂੰ ਇੱਥੇ ਨਹੀਂ ਨਹੀਂ,
ਬ- ਬੇਟਾ, ਕੀ ਕੀ ਚਾਹੀਏ?
ਫਰਿੱਜ ਦਾ ਫਿਕਰ ਹੈ ਮਾਤਾ ਨੂੰ, ਫਰਿੱਜ ਦਾ ਫਿਕਰ ਹੈ।
ਉਹ ਤਾਂ ਚੱਲ ਸਮਾਨ ਪਿਆ ਏ।
ਹਰ ਕੁਛ ਉੱਥੇ ਵੀ ਆਈ ਹੈ।
ਤੇ ਫਰਿੱਜ ਬੰਨਿਆ ਉੱਥੇ ਸੰਗਲੀ ਦੇ ਨਾਲ।
ਨਹੀਂ ਨਹੀਂ, ਇਹ ਤੇ ਨਾਲ ਢਾਣੀਆਂ ਸਾਰੇ, ਉਹ ਤਾਂ ਚੱਲ ਆਪਾਂ ਇੱਕ ਜ਼ਿੰਮੇਵਾਰੀ ਜਿਵੇਂ ਢਾਣੀਆਂ ਦੇ ਗਏ ਨਾ।
ਇੱਥੇ ਚੋਰ ਆ ਬੇਟਾ, ਉੱਥੇ ਨਹੀਂ ਜ਼ਿੰਮੇਦਾਰੀਆਂ ਨਿਭਾਉਂਦੇ ਜਿਹੜੇ ਚੋਰ ਹੈਗੇ, ਨਸ਼ਿਆਂ ਵਾਲੇ ਨਹੀਂ ਅਗਲੇ ਵੇਂਦੇ, ਉਹਨਾਂ ਦੇ ਢਿੱਡ ਦੀ ਕਰਨੀ ਨਾ।
ਨਾ ਤੂੰ ਨਾ ਮੀਂਹ ਚ ਮਰ ਜੀ ਕਿਤੇ, ਹੋਰ ਕੀ ਹੈਂ।
ਮੈਨੂੰ ਕੌਣ ਮਾਰੇ? ਮੇਰੀ ਹੋਵੇ ਜ਼ਿੰਦਗੀ ਦੀਏ, ਮੈਨੂੰ ਕੌਣ ਮਾਰੇ?
ਚੱਲ ਫਿਰ ਆਪਦਾ ਧਿਆਨ ਰੱਖਣਾ, ਬਿਮਾਰ ਨਾ ਹੋ ਜੀ।
ਧਿਆਨ ਨਹੀਂ ਹੁੰਦੀ ਮੈਂ, ਨਹੀਂ ਹੁੰਦੀ।
ਹਾਂ, ਨਹੀਂ ਹੁੰਦੀ।
ਮੇਰੀ ਮੈਂ ਗਊ ਆਹ ਪਿੰਡ ਬੰਨੀ ਖੜੀ ਏ, ਮੇਰੇ ਬੇਟਿਆਂ ਦੀਆਂ ਆਹ ਖੜੀਆਂ ਨੀ ਮੈਂ ਹੈਂ।
ਅੱਛਾ, ਚੱਲ
ਮੇਰਾ ਪੋਤਾ ਇੱਥੇ ਰਾਤੀ ਸੌਂ ਜਾਂਦਾ, ਮੈਂ ਰਾਤ ਨੂੰ ਘਰੇ ਜਾਂਦੀ ਰਹਿੰਦੀ ਹਾਂ, ਸਵੇਰ ਨੂੰ ਇੱਥੇ ਆ ਜਾ।
ਠੀਕ ਹੈ। ਚੱਲ ਕੋਈ ਲੋੜ ਹੋਈ ਤਾਂ ਦੱਸੀ ਜਾਇਓ ਫਿਰ।
ਚੰਗਾ,
ਡਾਕਟਰ ਵੀ ਇੱਥੇ ਟੀਮਾਂ ਗੇੜਾ
ਹਾਂ,
ਹਾਂ,
ਮਾਰਦੇ ਰਹਿੰਦੇ ਨੇ, ਕਿਉਂਕਿ ਇਸ ਤਰ੍ਹਾਂ
ਚੱਲ ਵਧੀਆ ਗੱਲ ਹੈ।
ਆਹੋ, ਹਾਂ।
ਦਵਾਈ ਦਾ ਪਤਾ ਨਾ ਸਾਰਾ ਅੱਛਾ ਹਸਤਾ ਕਲਾਂ।
ਠੀਕ ਹੈ, ਠੀਕ ਹੈ।